ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਕਲਸੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਪਸ਼ੂ ਅੱਜ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਆ ਪਹਿਲੀ ਵੀਡੀਓ ਆ, ਤਕਰੀਬਨ ਦੋ ਮੱਝਾਂ ਦਿਖਾ ਦਾਂਗੇ, ਠੀਕ ਆ। ਵੱਡੇ ਪੱਲੇ ਦੀਆਂ ਮੱਝਾਂ ਹੋਣਗੀਆਂ ਤੇ ਦੋ ਵਹਿੜਾਂ ਦਿਖਾਵਾਂਗੇ। ਇੱਕ ਵਹਿੜ ਸੂਈ ਸਵਾਈ ਆ ਤੇ ਇੱਕ ਹਜੇ ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ। ਦਿਨ ਕਿੰਨੇ ਕੁ ਲੈ ਜੂਗੀ ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਤੇ ਵੀਡੀਓ ਜਿਹੜੇ ਵੀਰ ਦੇਖਦੇ ਹੋ ਤੁਸੀਂ ਬਿਲਕੁਲ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਤੇ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਇਹਨਾਂ ਪਸ਼ੂਆਂ ਦੇ ਸੰਬੰਧ ਦੇ ਵਿੱਚ ਆਪਾਂ ਮਾਲਕ ਤੋਂ, ਓਨਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸ਼ੇਅਰ ਕਰੀਦੀ ਆ। ਅੱਜ ਦੋਸਤੋ ਪੰਦਰਾਂ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਕੁ ਗਿਆਰਾਂ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਸਮਾਂ ਹੈਗਾ, ਠੀਕ ਹੈ। ਤੇ ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਕਲਸੀਆਂ ਕਰਨੀ ਹੈਗੀ ਆ। ਮੱਖੀ ਕਲਾਂ ਪਿੰਡ ਬਿਲਕੁਲ ਲਾਗੇ ਆ, ਦਿਆਲਪੁਰਾ, ਕੱਚਾ ਪੱਕਾ ਤੇ ਮਰਗਿੰਦਪੁਰਾ, ਇਸੇ ਤਰ੍ਹਾਂ ਪੂਨੀਆ ਪਿੰਡ ਇੱਕ ਪਾਸੇ ਆ ਜਾਂਦਾ, ਅਲਗੋਂ ਕੋਠੀ ਥੋੜ੍ਹੀ ਦੂਰੀ ਤੇ ਹੈਗਾ ਇਸ ਪਿੰਡ ਤੋਂ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਕਲਸੀਆਂ ਕਰਨੀ ਆ। ਉਹ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਅੱਜ ਕੀ ਡਿਟੇਲ ਡਿਟੇਲ ਹੈਗੀ ਹੈ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਰਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਹੋਰ ਠੀਕ ਠਾਕ ਜੀ?
ਸਭ ਵਧੀਆ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਵੀਰ। ਤੇ ਇੱਕ ਤਾਂ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਦੱਸ ਦਈਏ ਜੀ।
ਆਪਣਾ ਨਾਮ ਵੀਰ ਜੀ ਗੁਰਲਾਲ ਸਿੰਘ ਹੈ ਜੀ, ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹੈ ਪਸ਼ੂ ਵਪਾਰ ਦਾ ਕੰਮ ਵੀਰ?
ਹਾਂਜੀ, ਵਪਾਰ ਦਾ ਜੀ।
ਠੀਕ ਆ।
ਹਾਂਜੀ।
ਤੇ ਅੱਜ ਪਸ਼ੂ ਆਪਣੇ ਟੋਟਲ ਚਾਰ ਨਗ ਆ?
ਹਾਂਜੀ, ਚਾਰ ਨਗ, ਇੱਕ ਦੂਜੇ ਘਰੇ ਆਪਣੀ ਮੱਝ। ਹਾਂਜੀ, ਪੰਜ ਨਗ ਸੂਣ ਵਾਲੀ ਆ, ਤਿਆਰ ਆ ਬਿਲਕੁਲ ਵੀਰ ਜੀ।
ਉਹ ਵੀ ਮੱਝ ਸੂਣ ਵਾਲੀ ਕਿ ਸੂਈ ਉਹ ਵੀ? ਠੀਕ ਹੈ, ਚਲੋ ਉਹਦੀ ਵੀ ਆਪਾਂ ਜ਼ਰੂਰ ਜੀ।
ਨੀਲੀ ਦੀ ਮੱਝ ਆ, ਉਹ ਵੀ ਦਿਖਾਵਾਂਗੇ ਵਿੱਚ। ਹਾਂਜੀ।
ਤੇ ਗੁਰਲਾਲ ਬਾਈ ਆ ਜਾਓ, ਪਹਿਲੇ ਨੰਬਰ ਤੇ ਆਪਾਂ ਇਸ ਮੱਝ ਦੀ ਡਿਟੇਲ ਕਰ ਲਈਏ ਸਾਂਝੀ ਵੀ ਇਹ ਮੱਝ ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ ਵੀਰ ਜੀ। ਇਹ ਵੀਰ ਜੀ ਐਤਕੀ ਤੀਜਾ ਸੂਆ ਸੂਈ ਆ ਤੇ ਦੁੱਧ ਦਾ ਚੌਦਾਂ ਕਿੱਲੋ ਗਿਆ, ਬਾਕੀ ਪੱਕਾ ਤੇਰਾਂ ਕਿੱਲੋ ਮੰਨ ਕੇ ਚੱਲੋ ਤੁਸੀਂ।
ਹਾਂਜੀ, ਓਕੇ, ਠੀਕ ਹੈ,
ਹਾਂਜੀ। ਤੇ ਮਹੀਨੇ ਕੁ ਦੀ ਸੂਈ ਆ ਵੀਰ ਜੀ, ਹੋ ਸਕਦਾ ਤੁਸੀਂ ਦਸ ਦਿਨ ਵੱਧ ਵੀ ਮੰਨ ਲਓ। ਆਹ ਤੁਹਾਡੇ ਸਾਹਮਣੇ ਬੱਚਾ ਵਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਮਗਰ ਮੇਲ ਆ ਜੀ?
ਹਾਂਜੀ ਹਾਂਜੀ, ਮੇਲ।
ਮੇਲ ਹੈਗਾ, ਠੀਕ ਹੈ। ਥੱਲੇ ਜਿਹੜਾ ਇਹਦਾ ਬੱਚਾ ਕੱਟਾ ਹੈ ਤੇ ਤੀਜੇ ਸੂਏ ਦੇ ਵਿੱਚ ਸੂਈ ਹੈ, ਤੀਜਾ ਸੂਆ ਸੂਈ ਹੈ, ਇੱਕ ਮਹੀਨੇ ਦਾ ਸਮਾਂ ਤੁਸੀਂ ਮੰਨ ਸਕਦੇ ਜੀ, ਠੀਕ ਹੈ। ਤੇ ਮੱਝ ਪੂਰੀ ਵੱਡੇ ਕੱਦ ਕਾਠ ਦੀ ਆ, ਠੀਕ ਆ। ਪਿੱਠ ਪੁੱਠਾ ਵੇਖੋਗੇ ਤੁਸੀਂ, ਬਿਲਕੁਲ ਚੜਾਈ ਹੈ ਥੱਬਿਆਂ ਦੇ ਥੱਬੇ, ਆਹ ਵੇਖੋ। ਤੇ ਚੌਦਾਂ ਲੀਟਰ ਵੀਰਾਂ ਦਾ ਵੀ ਦੁੱਧ ਹੋਵੇ ਹੋਵੇ ਜਿਹੜਾ ਚੌਦਾਂ, ਬਾਕੀ ਜਿਹੜਾ ਵੀਰ ਘਰੇ ਆ ਕੇ ਤਸੱਲੀ ਕਰ ਲੂਗਾ ਖਾਸ। ਤੇ ਤੇਰਾਂ ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਹੋ ਜੇਕਰ ਕਿਸੇ ਨੇ ਮੰਗਾਉਣੀ ਹੈ, ਉਹ ਤੁਹਾਡੀ ਤੇ ਬਾਈ ਆਪਸੀ ਜਿਹੜੀ ਗੱਲਬਾਤ ਹੋਵੇਗੀ, ਠੀਕ ਆ। ਆਪਸੀ ਜ਼ਿੰਮੇਵਾਰੀ ਤੇ ਤੁਸੀਂ ਜਿਹੜੀ ਚੀਜ਼ ਮੰਗਾ ਵੀ ਸਕਦੇ ਹੋ, ਪਰ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਜਿਹੜੀ ਤਸੱਲੀ ਆ, ਦੋ ਟਾਈਮ ਦੀ ਚਵਾਈ ਕਰ ਸਕਦੇ ਹੋ। ਤੇਰਾਂ ਕਿਲੋ ਬਿਲਕੁਲ ਨੈਟ ਹਾਜ਼ਰ ਆ ਜੀ।
ਹਾਂਜੀ ਹਾਂਜੀ,
ਠੀਕ, ਬਾਕੀ ਧਾਰ ਧੂਰ ਕਿਵੇਂ ਆ ਜੀ?
ਬਿਲਕੁਲ ਵਧੀਆ ਜੀ, ਕੋਈ ਪੂਰ ਛੱਟਾ ਨਹੀਂ ਆ, ਤਿੰਨ ਟਾਈਮ ਤਸੱਲੀ ਕਰ ਸਕਦਾ ਕੋਈ ਆ ਕੇ।
ਠੀਕ ਹੈ ਜੀ।
ਹਾਂਜੀ।
ਇਹਨੂੰ ਖੋਲ੍ਹ ਕੇ ਬਾਈ, ਖੋਲ੍ਹ ਕੇ।
ਆ ਖੋਲ ਵੀਰ ਜੀ।
ਸੋ ਦੋਸਤੋ ਖੋਲ੍ਹ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਠੀਕ ਆ। ਹਰ ਪਾਸਿਓਂ ਚੰਗੀ ਤਰ੍ਹਾਂ ਦੇਖ ਲਿਓ ਵੀਡੀਓ ਨੂੰ। ਤੇ ਥਣ ਤੁਹਾਨੂੰ ਆ ਵੇਖੋ, ਬਹੁਤ ਸੋਹਣਾ ਲੱਗਾ।
ਆਹ ਦੇਖੋ ਜੀ, ਠੀਕ ਆ। ਥਣ ਲੇਵਾ ਬਿਲਕੁਲ ਜਿਹੜਾ ਪੱਧਰ ਆ ਦੋਸਤੋ, ਠੀਕ ਆ। ਤੇ ਤੇਰਾਂ ਕਿਲੋ ਜਿਹੜਾ ਇਸ ਮੱਝ ਦੇ ਥੱਲੇ ਆਪਾਂ ਕਹਿ ਲਈਏ ਵੀ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਸੀ। ਲੈ ਜੀ, ਠੀਕ ਆ। ਬਾਕੀ ਹੈਵੀ ਬਾਡੀ weight ਆ ਦੋਸਤੋ, ਸਰੀਰ ਵਜਨ ਦੀ ਪੂਰੀ ਭਾਰੀ ਆ ਤੇ ਥਣ ਲੇਵਾ ਪੂਰਾ ਸਾਫ਼ ਆ। ਰੇਟ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ, ਠੀਕ ਆ। ਤੇ ਜਿਸ ਵੀਰ ਨੂੰ ਪਸੰਦ ਆਊਗੀ, ਆਪਦਾ ਹੱਕ ਸਮਝ ਕੇ ਤੁਸੀਂ ਚਵਾਈ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਤੇ ਇੱਕ ਵੀਰ ਮੁੱਲ ਕਿੰਨੀ, ਡਿਮਾਂਡ ਕਿੰਨੀ ਰੱਖੀ ਫਿਰ?
ਡਿਮਾਂਡ ਵੀਰ ਜੀ ਮੁੱਲ ਇਹਦਾ ਜਿੰਨਾ ਮਰਜ਼ੀ ਭਾਵੇਂ ਨੱਬੇ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਮੈਂ ਦੇ ਦਿਆਂਗੇ ਵੀਰ ਜੀ।
ਪਚਾਸੀ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਡਿਮਾਂਡ ਮਤਲਬ ਕਿ ਕੋਈ ਨੱਬੇ ਆ, ਚਾਹੇ ਜਿੰਨੀ ਮਰਜ਼ੀ ਉੱਪਰ ਕਰਾ ਲਓ, ਪਚਾਸੀ ਹਜ਼ਾਰ ਦੀ ਹਾਂ ਨਾ ਜਿਹੜੀ, ਤੇ ਉਹਦੇ 'ਚ ਮਾਨਤਾਨ ਹੋ ਜੂਗਾ ਥੋੜ੍ਹਾ ਬਹੁਤ ਪਚਾਸੀ ਚੋਂ।
ਹਾਂਜੀ। ਮਾਨਤਾਨ ਕਰ ਦਾਂਗੇ ਵੀਰ ਜੀ। ਹਾਂਜੀ।
ਠੀਕ ਹੈ ਜੀ, ਪਚਾਸੀ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜੂਗਾ, ਠੀਕ ਆ। ਤੇ ਆਪ ਕਰੋ ਚੈੱਕ, ਠੀਕ ਹੈ ਜੀ। ਆਹ ਥਣ ਜੀ ਤੇ ਬਿਲਕੁਲ ਸੀਲ ਸਾਊ ਆ ਪੂਰੀ, ਠੀਕ ਹੈ ਜੀ। ਕੋਈ ਡਰਾਕਲ ਭਜਾਕਲ ਪਸ਼ੂ ਨਹੀਂਗਾ ਤੇ ਹੈਵੀ ਬਾਡੀ weight ਆ, ਪੂਰੀ ਵਜਨ ਦੀ ਭਾਰੀ ਮੱਝ ਸੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ। ਅੱਗੇ ਦੂਜੇ ਨੰਬਰ ਤੇ ਜਿਹੜੀ ਆਪਾਂ ਦੋਸਤੋ ਤੁਹਾਨੂੰ ਮੱਝ ਦਿਖਾਉਣੀ ਆ, ਇਹ ਵੀ ਚੰਗੀ ਆ, ਕੱਦ ਕਾਠੀ ਬਿਲਕੁਲ ਸੇਮ ਟੂ ਸੇਮ ਉਸੇ ਤਰ੍ਹਾਂ ਹੀ ਤੁਹਾਨੂੰ ਮਿਲੇਗਾ ਜਿਹੋ ਜਿਹੀ ਮੱਝ ਆਪਾਂ ਤੁਹਾਨੂੰ ਪਹਿਲਾਂ ਦਿਖਾਤੀ ਆ। ਤੇ ਸੂਆ ਪੁੱਛ ਲੈਂਦੇ ਆ, ਤਿਆਰੀ ਦੇ ਵਿੱਚ ਹਜੇ ਸਮਾਂ ਲੈ ਜਾਂਦੀ ਆ। ਬਾਈ ਕਿੰਨਾ ਕੁ ਵੀਰੇ, ਕਿੰਨਾ ਕੁ ਸਮਾਂ ਇਹਨੂੰ ਪਿਆ ਹਜੇ ਸੂਣ ਚ?
ਇਹਦੇ ਵੀਰ ਜੀ ਦਸ ਦਿਨ ਰਹਿੰਦੇ ਆ ਸੂਣ 'ਚ।
ਦਸ ਕੁ ਦਿਨ ਪਏ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਐਤਕੀ ਦੂਜਾ ਹੀ ਸੂਣਾ ਝੋਟੀ ਨੇ।
ਦੂਜਾ, ਠੀਕ ਆ।
ਹਾਂਜੀ।
ਦਸ ਕੁ ਦਿਨ ਹੀ ਬਾਕੀ ਹੈ।
ਹਾਂਜੀ।
ਹੂੰ ਆਹ ਦੇਖੋ ਜੀ, ਦਸ ਕੁ ਦਿਨ ਦਾ ਸਮਾਂ ਹਜੇ ਭਰਾਵੋ ਬਾਕੀ ਆ, ਠੀਕ ਆ, ਸੂਣ ਦੇ ਵਿੱਚ। ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਖੋਲੀਏ ਵੀਰ ਜੀ।
ਬਾਕੀ ਲੇਵਾ ਹਾਂਜੀ ਖੋਲ ਕੇ ਨਾਲ ਦੀ ਨਾਲ ਦਿਖਾ ਦਈਏ ਜੀ, ਠੀਕ ਆ। ਲੇਵਾ ਲੂਆ ਜਿਹੜਾ ਦੋਸਤੋ ਵਧੀਆ ਬਣਾ ਲੂਗੀ, ਠੀਕ ਆ, ਜਿਹੋ ਜਿਹਾ ਸਟਰਕਚਰ ਲੱਗਾ ਹੈਗਾ ਹਵਾਨੇ ਦਾ ਨੂੰ। ਤੇ ਕੱਦ ਕਾਠੀ ਨਾਰਮਲ ਤੁਸੀਂ ਵੇਖੋਗੇ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਹੀ ਤੁਸੀਂ ਜਿਹੜੀ ਵੱਡੀਆਂ ਮੱਝਾਂ ਦੇ ਵਿੱਚ ਹੀ ਤੁਸੀਂ ਗਿਣ ਸਕਦੇ ਜੇ। ਪੇਟ ਪੁੱਠਾ ਵੀ ਪੂਰੀ ਚੌੜਾਈ ਦੇ ਵਿੱਚ ਪੂਰਾ, ਤੇ ਲੇਵਾ ਜਿਹੜਾ ਦੋਸਤੋ ਨਾਰਮਲੀ ਉਸ ਹਿਸਾਬ ਨਾਲ ਬਣਾ ਲੂਗੀ। ਦਸ ਕੁ ਦਿਨ ਹਜੇ ਬਾਕੀ ਆ, ਠੀਕ ਆ। ਬਾਕੀ ਥਣਾਂ ਦੀ ਬਿਲਕੁਲ ਸਾਫ਼ ਸੂਫ ਹੈਗੀ ਪੂਰੀ, ਠੀਕ ਹੈ ਜੀ। ਅੱਖ ਉੱਖ ਜਿਹੜੀ ਆ ਬਿੱਲੀ ਮਣਕੀ ਅੱਖ ਆ, ਠੀਕ ਹੈ ਜੀ। ਆਹ ਕਰੋ ਚੈੱਕ, ਤੇ ਬਿਲਕੁਲ ਪਤਲੀ ਜੀ ਚਮੜੀ ਹੈ ਭਰਾਵੋ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਰਾਜੀ ਆ ਪੂਰੀ, ਠੀਕ ਹੈ, ਵਜਨ ਵਾਲੀ ਆ ਵੀ ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ ਤੇ ਦੱਸਣਾ ਜਿਹੜਾ ਫਰਜ਼ ਹੁੰਦਾ ਹਰ ਇੱਕ ਪਾਸਿਓਂ, ਹਰ ਇੱਕ ਪਹਿਲੂ ਤੋਂ ਤੁਹਾਨੂੰ ਦਿਖਾ ਦੇਣਾ ਹੁੰਦਾ। ਆਹ ਬੈਕ ਸਾਈਡ ਤੋਂ ਤੁਸੀਂ ਜਿਹੜੇ ਥਣ ਨੇ ਆਹ ਕਰ ਸਕਦੇ ਹੋ ਚੈੱਕ, ਠੀਕ ਹੈ। ਹਜੇ ਬਿਲਕੁਲ ਬਣਾਉਣਾ ਤਾਂ ਉਹਨਾਂ ਨੂੰ ਕਾਫੀ ਆ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਆਹ ਮਗਰਲੇ ਥਣਾਂ ਦਾ ਸਾਈਜ਼ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ ਜੀ।
ਠੀਕ ਹੈ। ਇਹਦੀ ਫਿਰ ਡਿਮਾਂਡ ਕੀ ਆ?
ਇਹਦੀ ਡਿਮਾਂਡ ਵੀਰ ਜੀ ਸਤਾਨਵੇਂ ਹਜ਼ਾਰ ਰੁਪਈਆ ਲੈਣ ਦੇਣ ਵਾਲੀ।
ਸਤਾਨਵੇਂ ਆ।
ਹਾਂਜੀ।
ਠੀਕ ਹੈ ਜੀ। ਵਿੱਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਜੀ।
ਹਰ ਇੱਕ ਪਸ਼ੂ ਦੇ ਵਿੱਚੋਂ ਖੁੱਲ੍ਹੇ ਕਰ ਦਿਓ ਜੀ।
ਹਾਂਜੀ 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 ਖੁੱਲ੍ਹ ਕੇ।
ਠੀਕ ਆ। ਕੋਈ ਭੈਣ ਭਰਾ ਆਵੇ ਦੂਰੋਂ ਨੇੜੋਂ ਚੱਲ ਕੇ।
ਹਾਂਜੀ ਹਾਂਜੀ। ਇਹਨੇ ਵੀਰ ਜੀ ਪਹਿਲਾਂ ਨੇ ਤੇਰਾਂ ਪਲੱਸ ਦੁੱਧ ਚਵਾਇਆ ਜੇ, ਐਤਕੀ ਉਮੀਦ ਕਰਦੇ ਹਾਂ ਕਿ ਚੌਦਾਂ ਲੀਟਰ ਦਾ ਦੁੱਧ ਚਵਾਊਗੀ ਝੋਟੀ।
ਪਹਿਲਾਂ ਨੇ ਜੀ ਚੰਗਾ ਦੁੱਧ ਦਿੱਤਾ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੱਡੀ ਮੱਝ ਹੈ ਜੀ।
ਵੱਡੀ ਮੱਝ ਹੈ ਜੀ।
ਠੀਕ ਹੈ। ਦੁੱਧ ਵੈਸੇ ਦੇਣਾ ਵੀ ਚਾਹੀਦਾ ਤੇ ਦੁੱਧ ਇਹੋ ਜਿਹੀਆਂ ਮੱਝਾਂ ਨਾਰਮਲ ਕੱਢਦੀਆਂ ਕੱਢਦੀਆਂ ਨੇ।
ਹਾਂਜੀ। ਆਈ ਵੀ ਆਪਣੇ ਰਿਸ਼ਤੇਦਾਰਾਂ ਕੋਲੋਂ ਹੀ ਆ ਕਿ ਵੀ ਘਰੇ ਚੋਈ ਆ ਤਾਂ ਕਰਕੇ ਕਹਿੰਦੇ ਆਪਾਂ, ਨਹੀਂ ਤਾਂ ਉਤਨਾ ਦੱਸਣਾ ਨਹੀਂ।
ਹੂੰ ਬਲਕਿ ਅੱਗੋਂ ਕਿਤੋਂ ਘਰੇਲੂ ਪਰਿਵਾਰ ਚੋਂ ਲਿਆਂਦੀ ਆਪਾਂ, ਜਿੱਥੇ ਵੀ ਸ਼ਾਇਦ ਵੇਖਿਆ ਹੋਵੇ ਤੁਸੀਂ ਵਪਾਰ ਦੀ ਲੈਣ ਵੀ ਪਹਿਲਾਂ ਤੁਸੀਂ ਵੇਖਿਆ ਹੋਵੇ ਇਹਨੂੰ ਵੀ ਚਵਾਈ ਚੁਬਈ ਜਾਂਦੀ ਪਹਿਲੇ ਸੂਇਆਂ ਦੀ।
ਹਾਂਜੀ ਹਾਂਜੀ ਹਾਂਜੀ। ਆਪਣੇ ਰਿਸ਼ਤੇਦਾਰਾਂ। ਹਾਂਜੀ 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 ਹਾਂਜੀ। ਬਿਲਕੁਲ ਵਧੀਆ ਚਵਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆਹ ਥਣ ਥੁਣ ਆ ਦੋਸਤੋ ਤੇ ਬਿਲਕੁਲ ਮੁੱਠੀ ਵਾਲੇ ਥਣ ਨੇ ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ। ਟਿੱਪ ਕੇ ਤਸੱਲੀ ਕਰਨੀ ਜਿਹੜਾ ਤੁਹਾਡਾ ਫਰਜ਼ ਹੈ, ਤੁਸੀਂ ਘਰ ਵਿਜ਼ਿਟ ਕਰਕੇ ਉਹ ਕਰ ਸਕਦੇ ਹੋ ਪੂਰੀ। ਅਗਲੀ ਵੀਰ ਇਹ ਵਹਿੜ ਆ ਗਈ ਆਪਣੇ ਕੋਲ ਕ੍ਰੋਸ 'ਚ ਜੀ। ਇਹ ਕੀ ਡਿਟੇਲ ਇਹਦੀ?
ਇਹ ਵੀਰ ਅਜੇ ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਆ ਤੇ ਐਤਕੀ ਤੀਜਾ ਸੂਆ ਸੂਣਾ ਵਾ ਇਹਨੇ।
ਹਾਂਜੀ। ਠੀਕ ਹੈ, ਤੀਜਾ ਸੂਆ।
ਹਾਂਜੀ।
ਠੀਕ ਹੈ, ਪੰਦਰਾਂ ਦਿਨ ਬਾਕੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਤਿੱਪਣ ਤੁੱਪਣ ਵਧੀਆ ਜੀ ਨਾ?
ਟਿੱਪਣ ਤੁੱਪਣ ਬਹੁਤ ਵਧੀਆ ਜੀ।
ਠੀਕ ਹੈ ਭਰਾ। ਐਚ ਐਫ ਤੇ ਜਰਸੀ ਦਾ ਜਿਹੜਾ ਦੋਸਤੋ ਕ੍ਰੋਸ ਅੰਗ ਆ, ਠੀਕ ਹੈ ਜੀ। ਇਹ ਤੁਸੀਂ ਆਹ ਵੇਖ ਲਓ, ਆਹ ਮੂੰਹ ਮੱਥਾ ਵੇਖ ਲਓ ਜੀ। ਠੀਕ ਹੈ। ਐਚ ਐਫ ਤੇ ਜਰਸੀ ਦਾ ਜਿਹੜਾ ਆਹ ਜਿਹੜਾ ਫਿਫਟੀ ਫਿਫਟੀ ਤੁਸੀਂ ਮੰਨ ਸਕਦੇ ਜੇ, ਕੁਝ ਕੁ ਜਿਹੜਾ ਪੱਖ ਜਰਸੀ ਦਾ ਹੈ ਨਾ ਜੀ, ਤੇ ਬਾਕੀ ਜਿਹੜਾ ਸਰੀਰਕ ਢਾਂਚਾ ਵੇਖੀਏ ਜ਼ਿਆਦਾ ਇਹ ਐਚ ਐਫ ਬੈਠਦਾ ਹੈ ਨਾ।
ਫੇਸ ਕੁਆਲਿਟੀ ਜਰਸੀ ਵਾਲੀ ਅੱਛੀ।
ਆਹ ਦੇਖੋ, ਤੇ ਦਿਨ ਘੱਟੋ ਘੱਟ ਪੰਦਰਾਂ ਲੈ ਜੂ ਹੈ ਨਾ।
ਹਾਂਜੀ ਹਾਂਜੀ। ਨਿਖੜਵਾਂ ਥਣ ਲੱਗਿਆ ਵੀਰੇ, ਥਣ ਵੀ ਸੋਹਣਾ ਲੱਗਿਆ।
ਠੀਕ ਹੈ। ਥਣ ਥੁਣ ਦਾ ਸਾਈਜ਼ ਚੰਗਾ ਦੋਸਤੋ, ਪੂਰਾ ਮੁੱਠੀ ਵਾਲਾ। ਖੋਲ ਕੇ ਵੀਰੇ ਨੂੰ ਵੀ ਦਿਖਾ ਦਈਏ। ਆਹ ਵੇਖੋ ਜੀ। ਠੀਕ ਹੈ। ਤੇ ਕੱਦ ਕਾਠੀ ਦੀ ਜਿਹੜੀ ਦੋਸਤੋ ਉੱਚੀ ਆ, ਜਿਹੋ ਜਿਹੀ ਆਪਾਂ ਨਾਰਮਲ ਐਚ ਐਫ ਵੈੜ ਦੇਖਦੇ ਹਾਂ, ਹਾਈਟ ਜਿਹੜੀ ਪ੍ਰੋਪਰ ਉੱਡੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਠੀਕ ਹੈ, ਹਾਈਟ ਉੱਚੀ ਆ।
ਮਾਲੇ ਜੀ ਵੀਰੇ।
ਹਾਂ, ਘੁਮਾ ਲਓ ਜੀ, ਘੁਮਾ ਲਿਆ ਜੀ ਤੁਸੀਂ। ਠੀਕ ਹੈ। ਤੇ ਥਣ ਦੇ ਵੀ ਦੀ ਜਿਹੜੀ ਹੈਗੀ ਸਾਫ਼ ਆ, ਵੱਟ ਪੁੱਟ ਹਜੇ ਹੈਗੇ ਆ, ਕਿਉਂਕਿ ਸਮਾਂ ਜਿਹੜਾ ਤੁਹਾਨੂੰ ਦੱਸ ਦਵੇ ਲਾਏ ਪਈ ਆ ਵੀ ਲਿਜਾਂਦੀ ਲਿਜਾਂਦੀ ਹਜੇ ਦਿਨ ਘੱਟੋ ਘੱਟ ਪੰਦਰਾਂ ਲੈ ਜਾਣੇ ਆ। ਤੇ ਪ੍ਰੋਪਰ ਲੇਵਾ ਲੂਵਾ ਬਣਾ ਕੇ ਜਿਹੜਾ ਦੋਸਤੋ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰਕੇ ਫਿਰ ਵੈੜ ਸੂਊਗੀ, ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖਿਓ। ਠੀਕ ਹੈ ਜੀ।
ਠੀਕ ਆ ਵੀਰੇ, ਇੱਕ ਇਹਦਾ ਜਿਹੜਾ ਮੁੱਲ ਸੀ, ਪ੍ਰਾਈਸ ਆ, ਰੇਟ ਭਾਅ ਪੜਤਾ ਕੀ ਹੈਗਾ ਇਸ ਵੈੜ ਦਾ?
ਇਹ ਵੀਰ ਦਾ ਵੀਰ ਜੀ ਗਾਂ ਗਾਂ ਦਾ ਮੁੱਲ ਭਾਵੇਂ ਪੰਤਾਲੀ ਕਰਾ ਲਓ, ਭਾਵੇਂ ਜਿੰਨਾ ਮਰਜ਼ੀ, ਅਠੱਤੀ ਹਜ਼ਾਰ ਰੁਪਏ ਦੀ ਵੈਟ ਦੇ ਦਿਆਂਗੇ। ਉਹਦੇ ਵਿੱਚੋਂ ਪੰਜ ਸੌ ਰੁਪਏ ਹੋਰ ਛੂਟ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅਠੱਤੀ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ, ਇਸ ਵਿੱਚੋਂ ਪੰਜ ਸੌ ਰੁਪਇਆ ਮਾਨਦਾਨ ਕੀਤਾ ਜਾਊਗਾ, ਠੀਕ ਹੈ ਜੀ। ਤੇ ਕਰੋਸਿੰਗ ਹੈਗੀ ਹੈ, ਠੀਕ ਹੈ, ਐਚ ਐਫ ਤੇ ਜਰਸੀ ਦਾ ਕਰੋਸਿੰਗ ਮੈਂ ਤੁਹਾਨੂੰ ਦਿਖਾਈ ਹੈ। ਵੈੜ ਵੱਡੀ ਆ ਪੂਰੀ ਤੇ ਵੀਰਾਂ ਦਾ ਭਾਵੇਂ ਪੰਤਾਲੀ ਹਜ਼ਾਰ ਕੋਈ ਡਿਮਾਂਡ ਕਰ ਲਈਏ, ਹਨਾ, ਮੁੱਲ ਡਿਮਾਂਡ ਦਾ ਕੁਛ ਨਹੀਂ ਹੁੰਦਾ, ਜਿੰਨੀ ਮਰਜ਼ੀ ਵੱਧ ਕਰੀ ਜਾਈਏ, ਪਰ ਅਠੱਤੀ ਹਜ਼ਾਰ ਜਿਹੜਾ ਲੈ ਦੇ ਆ ਉਹਦੇ 'ਚੋਂ ਜਸਟ ਜਿਹੜੀ ਪੰਜ ਸੌ ਰੁਪਇਆ ਕਿਸੇ ਵੀਰ ਭਰਾ ਦਾ ਆਏ ਗਏ ਦਾ ਉਹ ਮਾਨਦਾਨ ਕੀਤਾ ਜਾਊਗਾ। ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਜੀ, ਠੀਕ ਹੈ ਜੀ। ਇੱਕ ਜਿਹੜੀ ਦੋਸਤੋ ਇੱਕ ਹੋਰ ਵੈੜ ਆ ਵੀਰ ਦੇ ਕੋਲ, ਠੀਕ ਹੈ, ਇਹ ਇਹ ਸੂਈ ਸਵਾਈ ਆ, ਠੀਕ ਹੈ, ਸੂਈ ਸਵਾਈ ਵੈੜ ਆ ਤੇ ਪੂਰੀ ਡਿਟੇਲ ਜਿਹੜੀ ਆਪਾਂ ਇਹਦੀ ਵੀ ਸਾਂਝੀ ਕਰ ਦਿੰਦੇ ਆ ਤੁਹਾਡੇ ਨਾਲ।
ਆ ਖੋਲੀ ਇਧਰੋਂ, ਆ ਖੋਲੀ।
ਤੇ ਵੀਰੇ ਕੀ ਇਹਦੀ ਇਨਫੋਰਮੇਸ਼ਨ ਹੈ ਜੀ?
ਇਹ ਵੀਰੇ ਦੋ ਦੰਦ ਵੱਛੀ ਆ ਜੇ, ਪਹਿਲਾ ਸੂਆ ਸੂਈ ਆ ਜੀ, ਪਰਸੋਂ ਦੀ ਸੂਈ ਆ ਜੀ।
ਦੋਂਦੀ ਦੋਂਦੀ ਪਲੂਣ ਸੂਈ ਆ, ਪਲੂਣੀ ਬੱਚੀ ਸੂਈ ਆ, ਦੋਂਦੀ ਆ ਮੂੰਹੋਂ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਥੱਲੇ ਦੇ
ਮੇਲ ਹੈ ਜੀ।
ਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ।
ਧਾਰਾਂ ਕਿੰਨੀਆਂ ਕੁ ਹੁਣ ਬੋਲੇ ਦੇ ਵਿੱਚ ਜੀ?
ਬੋਲੇ ਦੇ ਵਿੱਚ ਵੀਰ ਜੀ ਸੱਤ ਤੋਂ ਅੱਠ ਲੀਟਰ ਜੇ ਬੋਲਾ ਵਾ, ਪਰਸੋਂ ਸੂਈ ਆ।
ਹੈਗਾ ਜੀ, ਹੈਂ।
ਹਾਂਜੀ ਹਾਂਜੀ।
ਤੇ ਚਵਾਈ ਚੰਗੀ ਨਿਕਲੀ ਹੈ ਜੀ?
ਬਹੁਤ ਚੰਗੀ ਜੀ।
ਠੀਕ ਆ।
ਹਾਂਜੀ।
ਤੇ ਆਹ ਵੇਖੋ ਜੀ, ਠੀਕ ਆ, ਮੂੰਹੋਂ ਦੋ ਦੰਦ ਦਾ ਦੋਸਤੋ ਵੱਛੀ, ਠੀਕ ਆ, ਤੇ ਥੱਲੇ ਮੇਲ ਕਾਫ ਆ, ਠੀਕ ਆ। ਤੇ ਬਿਲਕੁਲ ਹਾਂਜੀ,
ਇਹ ਨਾ ਆਪਾਂ ਫਾਰਮ ਚੋਂ ਲਈ ਆ ਤੇ ਥੋੜਾ ਕੁ ਨਾ ਇੱਥੇ ਆ ਕੇ ਨਾ ਵੀ ਬੰਨਣ ਦਾ ਤੁਹਾਨੂੰ ਪਤਾ ਉਪਰਾ ਕਰ ਗਈ ਆ।
ਹੂੰ ਹੂੰ ਠੀਕ।
ਹਾਂਜੀ। ਤੇ ਬਾਕੀ ਬੋਲ ਐ ਸੀ, ਸੀਲ ਠੰਡੀ ਪੂਰੀ ਐ ਬਿਲਕੁਲ।
ਅੱਜ ਹੈ ਤੀਜੇ ਦਿਨ ਦੇ ਵਿੱਚ ਹੀ ਹੈ ਨਾ? ਤੀਜੇ ਦਿਨ 'ਚ, ਦਿਨ ਤੀਜੇ ਵਿੱਚ ਹੀ ਨਾ ਜੀ?
ਹਾਂਜੀ ਹਾਂਜੀ ਹਾਂਜੀ, ਤੀਜੇ ਦਿਨ ਵਿੱਚ ਹੈ ਜੀ।
ਠੀਕ ਹੈ। ਥੋੜ੍ਹੀ ਜਿਹੀ ਭਲ ਹੈਗੀ ਹੈ ਨਾ ਭਲ ਦਾ, ਠੀਕ ਹੈ, ਹਵਾਨੇ ਤੇ ਜਿਹੜੀ ਭਲ ਭੁੱਲ ਆ ਥੋੜ੍ਹੀ ਜਿਹੀ ਨਜ਼ਰ ਆਉਂਦੀ ਪਈ ਹੈ ਕਿਉਂਕਿ, ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਪੰਦਰਾਂ ਪਲੱਸ ਆਰਾਮ ਨਾਲ ਚਵਾ ਜੂਗੀ। ਹਾਂਜੀ ਹਾਂਜੀ ਹਾਂਜੀ।
ਹੁਣ ਮਤਲਬ ਕਿ ਅੱਠ ਕੁ ਕਿਲੋ ਬੌਲਾ ਮੰਨ ਕੇ ਕੋਈ ਲੈ ਕੇ ਜਾ ਸਕਦਾ।
ਐ ਬਿਲਕੁਲ ਸੀਲ ਠੰਡੀ ਵੈੜ ਹੈ ਜੀ।
ਆਹ ਦੇਖੋ ਜੀ, ਠੀਕ ਆ। ਤੇ ਆਹ ਵੈੜ ਦਾ ਜਿਹੜਾ ਮੂੰਹ ਮੱਥਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਕਰਿਓ ਚੈੱਕ, ਬਾਹਰ ਖੋਲ ਦਈਏ ਹਨਾ, ਬਾਹਰ ਕੱਢ ਕੇ ਦਿਖਾ ਦਈਏ, ਮੈਂ ਤੋਰ ਲਿਓ ਜੀ।
ਹਾਂਜੀ।
ਤੇ ਪਲੂਣ ਵੱਛੀ ਹੈ ਦੋਸਤੋ, ਪਹਿਲਣ ਵੱਛੀ ਇਹ ਸੂਈ ਆ ਤੇ ਬਿਲਕੁਲ ਕੱਦ ਕਾਠ ਜਿਹੜਾ ਸੋਹਣਾ, ਠੀਕ ਆ, ਨਿੱਗਰ ਆ ਬਿਲਕੁਲ। ਆਰਡਰ ਵੀ ਜਿਹੜਾ ਦੋਸਤੋ ਫਿਕਸ ਹੀ ਆਰਡਰ ਆ, ਠੀਕ ਆ। ਬਾਕੀ ਥੋੜ੍ਹੀਆਂ ਭਲਾਂ ਦੇ ਵਿੱਚ ਹੈਗਾ ਬੇਸ਼ੱਕ ਹਵਾਨਾ, ਇੱਕ ਅੱਧੇ ਦਿਨ ਤੱਕ ਜਿਹੜਾ ਬਿਲਕੁਲ ਨੋਰਮਲ ਹੋਣ ਤੋਂ ਬਾਅਦ ਜਿਹੜੀ ਵਧੇਰੇ ਗੱਲਬਾਤ ਸਮਝ ਆ ਜਾਊਗੀ। ਆਹ ਵੇਖੋ ਜੀ, ਠੀਕ ਆ। ਤੇ ਐਚ ਐਫ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਹੈ ਜੀ, ਠੀਕ ਆ। ਤੇ ਆਹ ਕਰੋ ਚੈੱਕ,
ਆ ਚੋਂਗੇ ਚੋਂਗੇ ਤਾਂ ਬੱਚਾ
ਆਹ ਦੇਖੋ ਜੀ, ਠੀਕ ਹੈ ਜੀ, ਆਹ ਕਰੋ ਚੈੱਕ,
ਬਿਲਕੁਲ ਠੰਡੀ ਹੈ ਜੀ। ਆ ਬਿਲਕੁਲ ਵਧੀਆ ਧਾਰ ਹੈ ਜੀ, ਆ ਦੇਖੋ।
ਆਹ ਅਗਲੇ ਥਣਾਂ ਦੇ ਵੇਖੋ ਜੀ, ਆਹ ਲਓ ਜੀ, ਠੀਕ ਆ। ਬਿਨਾਂ ਜੂੜ ਤੋਂ, ਬਿਨਾਂ ਰੱਸੀ ਤੋਂ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ, ਸੀਲ ਸਾਊ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਕਈ ਵਾਰਾਂ ਦੋਸਤੋ ਜਿਹੜੇ ਪਸ਼ੂ ਅਥਰੇ ਥੋੜ੍ਹੇ ਹੱਥ ਨਹੀਂ ਲਾਉਣ ਦਿੰਦੇ ਥਣਾਂ ਨੂੰ, ਠੀਕ ਆ। ਤੇ ਬਿਨਾਂ ਜੂੜ ਤੋਂ ਤੁਸੀਂ ਇਹ ਵਹਿੜੀ ਆ ਚਵਾਈ ਕਰ ਸਕਦੇ ਜੋ ਕੋਈ ਵੀਰ ਵੀ ਲੈ ਜੇ, ਕੋਈ ਭੈਣ ਚਵਾਈ ਕਰ ਸਕਦੀ ਆ। ਨੋਰਮਲੀ ਜਿਹੜੇ ਦੋਸਤੋ ਸੀਲ ਸਾਊ ਪਸ਼ੂ ਨੇ, ਠੀਕ ਆ। ਤੇ ਵੀਰੇ ਕਿੰਨੀ ਕੁ ਲੈਣ ਦੇਣ ਦੀ ਮੁੱਲ ਕੀ ਰੱਖਿਆ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ।
ਹਾਂਜੀ।
ਠੀਕ ਆ ਜੀ, ਠੀਕ ਹੈ ਜੀ।
ਮਾਨਤਾਨ ਕਰ ਦਾਂਗੇ ਜੀ। ਹਾਂਜੀ।
ਇੱਕ ਵੀਰੇ ਨੰਬਰ ਆਪਣੇ ਦੀ ਗੱਲਬਾਤ।
ਵੀਰ ਸਤਾਨਵੇਂ ਅੱਠ ਤੇਰਾਂ ਅਠਾਸੀ ਸੱਤ ਉੱਨੀ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ। ਇੱਕ ਹਾਂਜੀ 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 ਸਤਾਨਵੇਂ ਅੱਠ ਤੇਰਾਂ ਅਠਾਸੀ ਸੱਤ ਉੱਨੀ।
ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਆ, ਤੇ ਆ ਕਰਾ ਦਿਓ ਨੋਟ ਜੀ।
ਹਾਂਜੀ, ਇੱਕ ਨੰਬਰ ਵੀਰੇ ਹੋਰ ਲਿਖ ਲਿਓ।
ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਚੱਲਦੇ ਕਰਾਂਗੇ। ਦੂਜਾ ਨੰਬਰ ਆਪਾਂ ਜਿਹੜਾ ਲੈ ਲੈਂਦੇ ਆ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਲਿਓ।
ਸਤਾਸੀ ਦੋ ਅੱਸੀ ਛਪੰਜਾ ਤਿੰਨ ਉਨਾਹਠ ਜੀ।
ਸਤਾਸੀ ਦੋ ਅੱਸੀ ਛਪੰਜਾ ਤਿੰਨ ਉਣਾਹਠ।
ਹਾਂਜੀ ਹਾਂਜੀ।
ਠੀਕ ਆ, ਇਹ ਨੰਬਰ ਦੋਨੋਂ ਆਪਾਂ ਸਕਰੀਨ ਤੇ ਚੱਲਦੇ ਕਰ ਦਿੰਦੇ ਆ।
ਹਾਂਜੀ
ਤੇ ਅੱਛਾ ਵੀਰ, ਇੱਕ ਜਿਹੜੀ ਮੱਝ ਆਪਣੇ ਕੋਲ ਹੈਗੀ ਉਹ ਵੀ ਉਹ ਨੀਲੀ ਰਾਵੀ ਦੇ ਵਿੱਚ ਹੀ ਆ, ਉਹ ਵੀ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ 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 ਨੀਲੀ ਚ। ਹਾਂਜੀ ਹਾਂਜੀ ਹਾਂਜੀ।
ਚੱਲੀਏ ਜੀ, ਆ ਜਾਓ ਜੀ,
ਚਲੋ ਜੀ, ਚਲੋ ਵੀਰ ਜੀ।
ਆ ਜਾਓ ਭਰਾਵੋ। ਇੱਕ ਝੋਟੀ ਵੀਰ ਉਹਨਾਂ ਦੇ ਕੋਲ ਹੋਰ ਆ, ਠੀਕ ਆ। ਦੋ ਮੱਝਾਂ ਅੰਦਰ ਦਿਖਾਤੀਆਂ, ਵਹਿੜਾਂ ਦੋ ਦਿਖਾਤੀਆਂ, ਇੱਕ ਝੋਟੀ ਆ, ਇਹ ਵੀ ਘਰੇਲੂ ਘਰ ਦੀ ਝੋਟੀ ਆ ਤੇ ਗੱਭਣ ਆ ਤੇ ਬਿਲਕੁਲ ਲਾਗਾ ਹੈਗਾ ਸੂਣ ਦੇ ਵਿੱਚ, ਦੁੱਧੋਂ ਡਰਾਈ ਆ, ਠੀਕ ਆ, ਦੁੱਧੋਂ ਭੱਜੀ ਆ, ਦੁੱਧੋਂ ਸੁੱਕੀ ਆ, ਠੀਕ ਆ, ਤੇ ਡਰਾਈ ਪੀਰੀਅਡ ਚੱਲਣ ਡਿਆ। ਅੱਛਾ ਵੀਰੇ, ਕੀ ਡਿਟੇਲ ਆ ਵੀ ਸੂਆ ਕਿੰਨਵਾਂ ਸੂਣ ਜਾ ਰਹੀ ਇਹ ਝੋਟੀ?
ਇਹ ਐਤਕੀ ਵੀਰ ਜੀ ਨੇ ਦੂਜਾ ਸੂਆ ਸੂਣਾ ਹੈ, ਆਪਣੀ ਘਰ ਦੀ ਝੋਟੀ ਆ।
ਘਰ ਦੀ ਉਹ ਝੋਟੀ ਆ, ਦੂਜੇ ਸੂਏ ਸੂਣਾ।
ਹਾਂਜੀ ਹਾਂਜੀ।
ਤੇ ਪਹਿਲਾਂ ਨੇ ਕੋਈ ਦੁੱਧ ਕਿੰਨਾ ਕੁ ਚਵਾਤਾ ਸੀ ਨਾਰਮਲ ਗੱਲ?
ਪਹਿਲਾਂ ਨੇ ਵੀਰ ਜੀ ਦਸ ਕਿਲੋ ਦੁੱਧ ਨੈਟ ਚਵਾਤਾ ਸੀ।
ਚਲੋ ਦਸ ਕਿਲੋ ਦੁੱਧ ਬਹੁਤ ਆ ਜੀ, ਪਹਿਲਾਂ ਨਾਲ ਦਸ ਕਿਲੋ ਤੱਕ ਦੇ ਦੇਣ, ਬਹੁਤ ਵਧੀਆ ਦੁੱਧ ਦੀ ਕਪੈਸਿਟੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਹੁਣ ਦੂਜੇ ਸੂਬੇ ਦੇ ਵਿੱਚ ਕਿੰਨੇ ਕੁ ਮਹੀਨੇ ਦੀ ਜਿਹੜੀ ਸਹੀ, ਕਿੰਨੇ ਕੁ ਦੀ ਗੱਭਣ ਆ ਜੀ, ਕਿੰਨਵਾਂ ਲੱਗਾ ਜੀ?
ਇਹਨੂੰ ਵੀਰ ਜੀ ਛੇਵਾਂ ਮਹੀਨਾ ਜਾਂਦਾ ਜੇ, ਬਸ ਚਾਰ ਪੰਜ ਦਿਨਾਂ ਤੱਕ ਸੱਤਵਾਂ ਮਹੀਨਾ ਨੂੰ ਲੱਗ ਜਾਣਾ ਵਾ ਜਿਹੜਾ ਸਹੀ ਬਿਲਕੁਲ।
ਹਾਂ ਚਾ ਠੀਕ ਆ।
ਹਾਂਜੀ
ਬਾਕੀ ਸੱਤਵਾਂ ਮਹੀਨਾ ਜਿਹੜਾ ਦੋਸਤੋ ਪੰਜਾਂ ਚੌਂ ਦਿਨਾਂ ਤੱਕ ਜਿਹੜਾ ਲੱਗਣ ਵਾਲਾ, ਠੀਕ ਆ। ਤੇ ਝੋਟੀ ਤੁਸੀਂ ਵੇਖੋਗੇ, ਠੀਕ ਆ। ਅੱਗੇ ਜਿਹੜਾ ਵੀਰ ਖਾਸ ਤੌਰ ਤੇ ਸੇਵਾ ਕਰੂਗਾ ਕਿ ਪਸ਼ੂ ਬਿਲਕੁਲ ਸੱਤ ਸੱਤਵਾਂ ਮਹੀਨਾ ਸਟਾਰਟ ਆ, ਚਾਰ ਕੁ ਮਹੀਨੇ ਤੁਸੀਂ ਮੰਨ ਸਕਦੇ ਵੀ ਹਜੇ ਸੂਣ ਦੇ ਵਿੱਚ ਪਏ ਆ, ਠੀਕ ਆ। ਤੇ ਕੋਈ ਜੁਲਾਈ ਅਗਸਤ ਤੋਂ ਜੁਲਾਈ ਅਗਸਤ ਦਾ ਜਿਹੜਾ ਨੇੜ ਬਿਲਕੁਲ ਸੂਣ ਦੇ ਵਿੱਚ ਤਿਆਰੀ ਹੋ ਜੂਗੀ ਜੁਲਾਈ ਅਗਸਤ ਦੇ ਦੌਰਾਨ। ਤੇ ਦੁੱਧ ਜਿਹੜਾ ਦਸ ਕੁ ਕਿਲੋ ਦਿੱਤਾ ਇਸ ਝੋਟੀ ਨੇ। ਬਾਕੀ ਥਣਾ ਥੁਣਾ ਦੀ ਬਿਲਕੁਲ ਐਨ ਪ੍ਰੋਪਰ ਵਧੀਆ ਛੱਡੀ ਸੀ।
ਹਾਂਜੀ ਹਾਂਜੀ ਬਿਲਕੁਲ ਐ ਪ੍ਰੋਪਰ।
ਤੇ ਦੁੱਧੋਂ ਡਰਾਈ ਕੀਤੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੁਣ ਜੀ?
ਇਹਨੂੰ ਵੀਰ ਜੀ ਮਹੀਨਾ ਕੁ ਹੋ ਗਿਆ।
ਮਹੀਨਾ ਕੁ ਹੋ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਣੀ ਆਪਣੇ ਮਾਲੀ ਤੋਂ ਹੀ ਹੈ ਜੀ, ਤੇ ਟੀਕਾ ਏ ਆਈ ਕਰਾਈ?
ਨਹੀਂ, ਟੀਕਾ ਭਰਵਾਇਆ ਵੀਰ ਜੀ।
ਏ ਆਈ ਕਰਵਾਈ ਹੈ, ਠੀਕ ਆ, ਏ ਆਈ ਕਰਵਾਈ ਸੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕਰਵਾਈ।
ਤੇ ਟੀਕਾ ਜਿਹੜਾ ਲਾਇਆ ਸੀਗਾ ਡਾਕਟਰ ਸਾਹਿਬ ਨੇ, ਟੀਕੇ ਤੋਂ ਬਣੀ ਹੈ। ਤੇ ਬਿਲਕੁਲ ਤੁਸੀਂ ਆਪਦੀ ਵੈਰੀਫਾਈ ਕਰਕੇ, ਸਾਈ ਬਿਆਨਾ ਕਰਕੇ, ਤਸੱਲੀ ਆਪਦਾ ਡਾਕਟਰ ਸਾਹਿਬ ਨਾਲ ਲਿਆ ਕੇ ਇਸ ਘਰੋਂ ਆਪਦੀ ਚੈੱਕ ਪਾਸ ਕਰਾ ਕੇ ਫਿਰ ਲੈ ਕੇ ਜਾ ਸਕਦੇ ਹੋ।
ਹਾਂਜੀ, ਕੋਈ ਚੈੱਕ ਪਾਸ ਕਰਾ ਕੇ। ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਵੀਰੇ ਕਿੰਨਾ ਸੀ?
ਮੁੱਲ ਵੀਰ ਜੀ ਇਹਦਾ ਲੈਣ ਦੇਣ ਵਾਲਾ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਪੰਜਾਹ ਹਜ਼ਾਰ ਦੇ ਵਿੱਚੋਂ।
ਹਾਂਜੀ।
ਲਓ ਵੀ ਭਰਾਵੋ, ਸੱਤ ਮਹੀਨੇ ਦਾ ਬਿਲਕੁਲ ਸੱਤਵਾਂ ਮਹੀਨਾ ਸਟਾਰਟ ਹੋ ਜਾਣਾ ਹੁਣ ਦੋ ਚੌਂ ਦਿਨਾਂ ਨੂੰ, ਤੇ ਪੰਜਾਹ ਹਜ਼ਾਰ ਦੇ ਵਿੱਚ ਝੋਟੀ ਆ, ਠੀਕ ਆ। ਮੂੰਹ ਮੱਥਾ ਫੇਸ ਕੁਆਲਿਟੀ ਤੁਸੀਂ ਵੇਖ ਲਈ ਆ ਜੀ, ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਘਰੋਂ ਚੈੱਕ ਆ ਦਿਖਾ ਦਿਓ ਮਾੜਾ, ਤੋਰ ਹੀ ਦਈਏ ਜੀ।
ਤੋਰ ਕੇ ਦਿਖਾ ਦੇ।
ਹਾਂਜੀ,
ਛੱਡ ਦੇ ਦਰਿਆ ਦੀ, ਛੱਡ ਦੇ।
ਆਹ ਦੇਖ ਲਓ ਜੀ, ਠੀਕ ਆ।
ਰੋਕ ਲਾ ਮੜੀ, ਰੋਕ ਲਾ।
ਠੀਕ ਆ, ਦੁੱਧੋਂ ਡਰਾਈ ਹੈ ਭਰਾਵੋ, ਬਾਕੀ ਸਤਵਾਂ ਮਹੀਨਾ ਲੱਗਣ ਵਾਲਾ, ਠੀਕ ਆ। ਐਨ ਤਸੱਲੀ ਵਾਲੀ ਝੋਟੀ ਆ, ਜ਼ਰੂਰ ਮੇਰਾ ਵੀਰ ਕੋਈ ਹੱਥ ਪਾ ਸਕਦਾ। ਤੇ ਮੁੱਲ ਵੀ ਜਿਹੜਾ ਪੰਜਾਹ ਹਜ਼ਾਰ ਆ, ਅੱਗੇ ਚਾਰ ਮਹੀਨੇ ਪਏ ਆ, ਠੀਕ ਆ। ਸੇਵਾ ਦਾ ਜਿਹੜਾ ਸਮਾਂ ਅੱਗੇ ਬਿਲਕੁਲ ਸਟਾਰਟ ਹੋ ਜਾਣਾ, ਸੋ ਜ਼ਰੂਰ ਤੁਸੀਂ ਜਿਹੜੀ ਇਹ ਝੋਟੀ ਬਾਰੇ ਵਿਚਾਰ ਕਰੋ। ਦੋਸਤੋ, ਇੱਕ ਆਪਾਂ ਪਿਛਲੀ ਜਿਹੜੀ ਹੁਣ ਵੀਡੀਓ ਬਣਾਈ ਆ, ਉਹਦੇ ਵਿੱਚ ਆਪਾਂ ਤੁਹਾਨੂੰ ਇੱਕ ਲਾਸਟ ਤੇ ਕਿਹਾ ਸੀਗਾ ਵੀ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਤੇ ਨੀਲੀ ਦੀ ਮੱਝ ਦਿਖਾਵਾਂਗੇ, ਸ਼ੌਂਕੀ ਵੀਰਾਂ ਦੇ ਲਈ ਆ। ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਜਿੱਥੇ ਆਪਾਂ ਖੜੇ ਹੈਗੇ ਆ, ਤੇ ਬਿਲਕੁਲ ਐਡਰੈਸ ਉਹੀ ਸੇਮ ਹੈਗਾ, ਠੀਕ ਹੈ ਜੀ, ਕਲਸੀਆਂ ਪਿੰਡ ਹੀ ਆ, ਤੁਸੀਂ ਜਿੱਥੇ ਵਿਜ਼ਿਟ ਕਰਨੀ ਆ। ਤੇ ਬਾਰਡਰ ਏਰੀਆ ਦਾ ਪਿੰਡ ਆ ਦੋਸਤੋ, ਮਾਝੇ ਦਾ ਪਿੰਡ ਆ, ਇੱਕ ਬੰਨੇ ਪੱਟੀ ਭਿੱਖੀਵਿੰਡ, ਭਿੱਖੀਵਿੰਡ ਖਾਲੜਾ ਏਰੀਆ ਲੱਗ ਜਾਂਦਾ। ਤੇ ਪਸ਼ੂ ਜਿਹੜੇ ਚੰਗੇ ਤੋਂ ਚੰਗੇ ਨਿਕਲਦੇ ਆ, ਨੀਲੀ ਦੀਆਂ ਮੱਝਾਂ, ਨੀਲੀ ਰਾਵੀ ਦੇ ਪਸ਼ੂ ਵੀ ਕੋਈ ਵੀਰ ਮੁੱਕਰ ਨਹੀਂ ਸਕਦਾ ਵੀ ਯਾਰ ਇੱਥੇ ਨੀਲੀ ਜਾਂ ਨੀਲੀ ਰਾਵੀ ਦੇ ਪਸ਼ੂ ਨਹੀਂ ਹੈਗੇ। ਤੇ ਮੱਝ ਤੁਸੀਂ ਮੇਰੇ ਸਾਹਮਣੇ ਜਿਹੜੀ ਆ ਸਕਰੀਨ ਤੇ ਮੈਂ ਤੁਹਾਨੂੰ ਦਿਖਾ ਰਿਹਾ, ਮੱਝ ਤੁਸੀਂ ਦੇਖ ਰਹੇ ਹੋ, ਸੂਣੀ ਆ, ਬਿਲਕੁਲ ਦਿਨਾਂ ਦੇ ਵਿੱਚ ਹੀ ਆ, ਕੋਈ ਦੋ ਦਿਨ ਚਾਰ ਦਿਨ ਲੈ ਜੇ, ਠੀਕ ਹੈ ਜੀ। ਤੇ ਤਿਆਰੀ ਦੇ ਵਿੱਚ ਆ, ਪੂਰੀ ਗੱਲਬਾਤ ਆਪਾਂ ਕਰ ਲਾਂਗੇ ਵੀਰ ਦੇ ਨਾਲ, ਪੁੱਛ ਲਾਂਗੇ ਇਨਫੋਰਮੇਸ਼ਨ। ਤੇ ਅੱਗੇ ਜਿਹੜੇ ਵੀਰ ਨੇ ਖਾਸ ਤੌਰ ਤੇ ਬਰੀਡ ਦੇ ਕੰਮ ਕਰਨਾ, ਉਹਨਾਂ ਲਈ ਤੇ ਜਿਹੜਾ ਦੋਸਤੋ ਇਹ ਗਿਫਟ ਹੀ ਆ, ਠੀਕ ਆ। ਤੇ ਆ ਵੇਖੋ ਹਵਾਨਾ ਵੇਖੋ, ਪੂਰਾ ਸਟਰਕਚਰ ਵੇਖੋ ਮੱਝ ਦਾ, ਤੇ ਪੁੱਠਾ ਬੱਠਾ ਵੇਖੋ, ਚੜਾਈ ਆ। ਨਾਰਮਲੀ ਇਹੋ ਜਿਹੇ ਪਸ਼ੂ ਆਪਾਂ ਪਾਕਿਸਤਾਨ ਦੇ ਵਿੱਚ ਵੀਡੀਓ ਦੇ ਵਿੱਚ ਕਾਫੀ ਵੇਖਦੇ ਆ। ਗੱਲਬਾਤ ਵੀਰ ਹੁਣਾਂ ਦੇ ਨਾਲ। ਤੇ ਨੀਲੀ ਦੀ ਮੱਝ ਆ ਦੋਸਤੋ, ਮਗਰਲੇ ਪੈਰ ਧੋਤੇ ਆ, ਠੀਕ ਆ। ਅੱਖ ਜਿਹੜੀ ਬਿੱਲੀ ਆ, ਮਣਕੀ ਅੱਖ ਵੇਖੋ ਜੀ, ਤੇ ਜ਼ਬਾਨ ਗੁਲਾਬੀ ਆ। ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ। ਬੱਚੇ ਸੋਹਣੇ ਪਾਊਗੀ। ਹੁਣ ਇਹ ਨਹੀਂ ਪਤਾ ਵੀ ਕਿਸ ਸੀਮਨ ਤੋਂ ਗੱਭਣ ਆ, ਬਾਕੀ ਅੱਗੇ ਜਿਹੜਾ ਵੀਰ ਲੈ ਕੇ ਜਾਊਗਾ, ਤੁਸੀਂ ਆਪਦਾ ਸੀਮਨ ਨੀਲੀ ਦਾ ਚਾਹੇ ਨੀਲੀ ਰਾਵੀ ਦੇ ਬਹੁਤ ਚੰਗੇ ਸਟੈਂਡਰਡ ਦੇ ਬੱਚੇ ਲੈ ਸਕਦੇ ਹੋ। ਥਣ ਲੇਵਾ ਇੱਕ ਵਾਰੀ ਵੇਖ ਲਓ ਜੀ। ਮੱਝ ਜਿੰਨੀ ਵੀ ਆਪਾਂ ਕਹਿ ਲਈਏ ਦੋਸਤੋ ਦੁੱਧ ਵਾਲੀ ਆ, ਠੀਕ ਆ। ਪੁੱਛ ਲਵਾਂਗੇ ਵੀਰ ਹੋਣਾ ਜਿੱਥੋਂ ਅੱਗੋਂ ਲੈ ਕੇ ਆਂਦੀ ਆ ਵੀ ਕਿੰਨਾ ਕੁ ਰਿਕਾਰਡ ਸੀਗਾ, ਕੀ ਮਿਲਕਿੰਗ ਜਿਹੜੀ ਹੈ ਇਹ ਕਰਵਾਉਂਦੀ ਰਹੀ ਆ। ਹਾਂਜੀ ਵੀਰ, ਤੇ ਕੀ ਰਿਕਾਰਡ ਰਿਹਾ ਜੀ ਇਸ ਮੱਝ ਦਾ?
ਵੀਰ ਜੀ, ਉਹ ਪਿਛਲੇ ਘਰ ਵਾਲੇ ਤੇ ਕਹਿੰਦੇ ਆ ਕਿ ਅਸੀਂ ਨਾਰਮਲ ਸੇਵਾ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ, ਬਾਕੀ ਅਗਲੇ ਦੀ ਸੇਵਾ ਵਾ, ਕੋਈ ਆਪਦੀ ਵੱਧ ਸੇਵਾ ਕਰਕੇ ਵੱਧ ਵੀ ਚੋ ਸਕਦਾ ਵਾ, ਉਹ ਤੋਂ ਘੱਟ ਵੀ ਚੋ ਸਕਦਾ ਵਾ, ਉਹ ਅਗਲੇ ਦੀ ਸੇਵਾ ਵਾ।
ਹੂੰ ਹੂੰ ਤੇ ਸੂਆ ਕਿੰਨਵਾਂ ਵੀਰ ਸੂਣ ਜਾ ਰਹੀ ਭਰਾ?
ਹਾਂਜੀ। ਸੂਆ ਵੀਰ ਜੀ ਘਰ ਦੇ ਕਹਿ- ਉਹਨਾਂ ਦੇ ਕਹਿਣ ਮੁਤਾਬਕ ਤੇ ਤੀਜਾ ਹੀ ਆ, ਬਾਕੀ ਸਮਝਦਾਰ ਆ ਆਪਣੇ ਭੈਣ ਭਰਾ ਜਿੰਨੇ ਵੀ ਵੇਖ ਕੇ ਖੜਦੀਆਂ।
ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਸੂਆ ਆਪਾਂ ਤੁਹਾਡੇ ਵੀਰਾਂ ਦੇ ਛੱਡ ਦਿੰਦੇ ਆ। ਬਾਕੀ ਜਿਹੜੀ ਮੱਝ ਜਿੰਨੀ ਵੀ ਹੈਗੀ ਆ ਪੂਰੀ ਦੁੱਧ ਵਾਲੀ ਆ, ਚਾਹੇ ਅੱਗੇ ਚੰਗੇ ਸੋਹਣੇ ਬੱਚੇ ਪਾਉਣ ਵਾਲੀ ਆ, ਨੀਲੀ ਦੀ ਮੱਝ ਆ। ਜਿਹੜੇ ਵੀਰ ਤੁਸੀਂ ਖਾਸ ਲੱਭ ਰਹੇ ਹੋ, ਅੱਗੇ ਬਰੀਡ ਦੇ ਉੱਪਰ ਕੰਮ ਕਰਨਾ ਹੈ ਤੇ ਇੱਕ ਭਾਲਦੇ ਪਏ ਹੋ ਕੋਈ ਇਸ ਤਰ੍ਹਾਂ ਦੀ ਆਪਾਂ ਨੂੰ ਚੀਜ਼ ਮਿਲ ਜਾਵੇ ਜਿੱਥੋਂ ਆਪਾਂ ਕੰਮ ਸਟਾਰਟ ਕਰ ਲਈਏ ਤੋਰ ਕੇ ਤੇ ਕਾਫੀ ਲੰਬੀਆਂ ਪਲਾਂਘਾਂ ਪੱਟੀਏ, ਉਹ ਤੁਸੀਂ ਵੇਖ ਲਿਓ ਵੀ ਚੌਥਾ ਸੂਆ ਮੰਨ ਲਓ, ਤੀਜਾ ਮੰਨ ਲਓ, ਠੀਕ ਹੈ। ਇਹ ਤੁਹਾਡੇ ਸਾਰਿਆਂ ਵੀਰਾਂ ਦੇ ਉੱਪਰ ਡਿਪੈਂਡ ਆ, ਠੀਕ ਹੈ ਜੀ। ਤੇ ਚੌਦਾਂ ਕੁ ਲੀਟਰ ਪੰਦਰਾਂ ਲੀਟਰ ਜਿਹੜੀ ਹੈ ਨਾਰਮਲ ਸੇਵਾ ਤੇ ਜਿਸ ਘਰੋਂ ਵੀ ਆਈ ਆ ਉੱਥੋਂ ਵੀਰਾਂ ਨੇ ਚੋਇਆ ਵੀ ਚੌਦਾਂ ਪੰਦਰਾਂ ਕਿਲੋ ਨਾਰਮਲ ਸੇਵਾ ਤੇ ਚੁਆਈ ਕੀਤੀ ਹੈ, ਠੀਕ ਆ। ਆਹ ਵੇਖੋ ਜੀ, ਥੱਬਿਆਂ ਦੇ ਥੱਬੇ ਲੇਵਾ ਤੇ ਆਹ ਪਿੱਠ ਪੁੱਠਾ ਲੱਗਾ ਜੀ। ਮੱਝ ਪੂਰੀ ਹੈਵੀ ਬਾਡੀ weight ਆ, ਪੇਟ ਵੱਲੋਂ ਵੇਖੋਗੇ ਪੂਰਾ ਭਾਰਾ ਸਰੀਰ ਵਜਨ ਆ ਜੀ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਲੇਵਾ ਹਵਾਨਾ ਜਿਹੜਾ ਦੋਸਤੋ ਬਿਲਕੁਲ ਮਧਰੀ ਡੌਲੀ ਦੀ ਆ, ਠੀਕ ਆ। ਵੀਰ ਕੀ ਮੁੱਲ ਕੀ ਰੱਖਿਆ ਫਿਰ ਇਸ ਮੱਝ ਦਾ, ਲੈਣ ਦੇਣ ਕੀ ਆ?
ਵੀਰ ਜੀ ਮੁੱਲ ਇਹਦਾ ਬਾਨਵੇਂ ਹਜ਼ਾਰ ਰੁਪਈਆ ਜੀ।
ਹਾਂਜੀ, ਬਾਨਵੇਂ ਹਜ਼ਾਰ ਚੋਂ।
ਹਾਂਜੀ, ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਕੀ ਤਿੱਪਣ ਵਧੀਆ ਆਪ ਕਰਕੇ ਲਿਆਂਦੀ, ਤਸੱਲੀ ਜੀ?
ਬਹੁਤ ਵਧੀਆ ਜੀ। ਹਾਂਜੀ ਹਾਂਜੀ, ਪੂਰੀ ਤਸੱਲੀ ਕਰਕੇ ਲਿਆਂਦੀ ਹੈ ਜੀ।
ਵਰਦੀ ਬੁਰਦੀ ਬਿਲਕੁਲ ਭੂਰ ਛੱਟਾ ਤਾਂ ਨਹੀਂ ਕੋਈ ਤਿੱਪੇ 'ਚ?
ਉਹ ਬਿਲਕੁਲ ਵਧੀਆ ਜੀ, ਕੋਈ ਭੂਰ ਛੱਟਾ ਨਹੀਂ ਜੀ।
ਠੀਕ ਹੈ ਜੀ,
ਹਾਂਜੀ, ਆਪਾਂ ਆਪਣੀ ਤਸੱਲੀ ਕਰਕੇ ਲਿਆਂਦੀ ਆ, ਕਿਸੇ ਵੀ ਸੱਜਣ ਨੇ ਖਰੀਦਣੀ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਨੀਲੀ ਦੀ ਮੱਝ ਆ ਭਰਾਵੋ, ਤੀਜਾ ਸੂਆ ਮੰਨ ਲਓ, ਜਿੱਥੋਂ ਵੀਰ ਲੈ ਕੇ ਆਇਆ ਉਹਨਾਂ ਦੇ ਕਹਿਣ ਦੇ ਮੁਤਾਬਕ ਆਵੇ ਤੀਜਾ ਸੂਆ, ਪਰ ਤੁਸੀਂ ਅੱਗੇ ਚੌਥਾ ਮੰਨ ਲਿਓ, ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਤੇ ਨੀਲੀ ਦੀ ਜਿਹੜੀ ਪਿਓਰ ਮੱਝ ਆ, ਕੋਈ ਆਪਾਂ ਇਹ ਮੁੱਕਰ ਨਹੀਂ ਸਕਦਾ ਕੋਈ ਵੀਰ ਵੀ ਇਹ ਨੀਲੀ ਦੀ ਮੱਝ ਨਹੀਂ ਗੀ, ਪਿਓਰ ਨੀਲੀ ਦੀ ਮੱਝ ਆ। ਕਰੈਕਟਰ ਤੁਹਾਨੂੰ ਮੈਂ ਸਾਰੇ ਦਿਖਾਤੇ ਆ। ਆਹ ਵੇਖੋ ਜੀ, ਠੀਕ ਹੈ। ਠੋਡੀ ਦੇ ਵੀ ਚਿੱਟਾ ਆਪਣਾ ਨਿਸ਼ਾਨ ਹੈਗਾ, ਵਾਈਟ ਆ ਵੇਖੋ, ਠੀਕ ਆ ਜੀ। ਠੋਡੀ ਦੇ ਵੀ ਆ, ਮੱਥਾ ਬੱਲਾ, ਅੱਖਾਂ ਵਾਈਟ, ਪਿਛਲੇ ਪੈਰ ਧੋਤੇ ਆ। ਬਾਕੀ ਪੂ ਪੂਰੀ ਜਿਹੜੀ ਆ ਬੋਡੀ ਸਟਰਕਚਰ ਪਤਲੇ ਪਿੰਡੇ ਦੇ ਵਿੱਚ, ਠੀਕ ਆ। ਤੇ ਨੰਬਰ ਜਿਹੜੇ ਆ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।